मेरा नाम शिवानी भगत है वार्ड नंबर उन्नीस तो बोल दई है नवीवादी शंकरदार चक्की तो असं बोलते पे हैं सा अज्का मुद्दा है बत्ती जो कि भगवंत मान जी ने ਵਦਾ ਕੀਤਾ ਸੀ ਕਿ ਅਸੀਂ 24 ਘੰਟੇ ਫ੍ਰੀ ਬੱਤੀ ਦਵਾਂਗੇ ਹਾਲਾਂਕਿ ਅਸੀਂ ਇਸ ਨੂੰ ਬਿਲਕੁਲ ਐਗਰੀ ਨਹੀਂ ਹੈਗੇ ਫ੍ਰੀ ਵੱਲੋਂ ਕਿਉਂਕਿ ਇਹਨਾਂ ਨੇ ਫ੍ਰੀ ਬੱਤੀ ਦਾ ਲਾਲਚ ਦੇ ਕੇ ਲੋਕਾਂ ਕੋਲੋਂ ਵੋਟਾਂ ਹਾਸਲ ਕੀਤੀਆਂ ਵਾ ਮੈਂ ਇਹਨਾਂ ਅੱਗੇ ਗੁਰਦਾਰ ਕਰਨਾ ਚਾਹਾਂਗੀ ਕਿ ਮਤਲਬ ਚਾਹਾਂਗੀ ਕਿ ਸਾਨੂੰ ਫ੍ਰੀ ਬੱਤੀ ਬਿਲਕੁਲ ਨਹੀਂ ਚਾਹੀਦੀ ਸਾਨੂੰ 24 ਘੰਟੇ ਬੱਤੀ ਚਾਹੀਦੀ ਹੈ ਸਾਨੂੰ ਕੋਈ ਫ੍ਰੀ ਬੱਤੀ ਦਾ ਲਾਲਚ ਨਾ ਦਿੱਤਾ ਜਾਵੇ ਸਾਡੇ ਨਾਲ ਜੋ ਧੋਖਾ ਤੁਸੀਂ ਕੀਤਾ 1000 ਰੁਪਏ ਦਾ ਬੱਤੀ ਫ੍ਰੀ ਦਾ ਓ ਬਾਦਿਆਂ ਤੋ ਤੁਸੀਂ ਮੁਕਰੇ ਹੋ ਨਿਕੰਮੀ ਤੁਹਾਡੀ ਸਰਕਾਰ ਐ ਬਸ ਸਾਨੂੰ ਬੱਤੀ ਜਿਹੜੀ 24 ਘੰਟੇ ਚਾਹੀਦੀ ਐ ਬੱਚੋ ਵੀ 8 ਘੰਟੇ ਛੱਡੋ ਮੈਨੂੰ ਨਹੀਂ 12 ਘੰਟੇ ਛੱਡੋ 6 ਘੰਟੇ ਵੀ ਨਹੀਂ ਬੱਤੀ ਆ ਰਹੀ ਲੋਕਾਂ ਦਾ ਸਮਾਨ ਖਰਾਬ ਹੋ ਰਿਹਾ ਬੱਚੇ ਪਰੇਸ਼ਾਨ ਹੋ ਰਹੇ ਡਾਕਟਰਾਂ ਨੇ ਕਲੀਨਿਕਾਂ ਤੇ ਜਾ ਕੇ ਦੇਖੋ ਲੋਕਾਂ ਨੂੰ ਗਰਮੀਆਂ ਪੈ ਪੈ ਕੇ ਕਿਵੇਂ ਬਿਮਾਰ ਹੋ ਰਹੇ ਨੇ ਇਨਵਰਟਰ ਵੀ ਫੇਲ ਕਰ ਛੱਡੇ ਨੇ ਇਹ ਫਿਰ ਵੀ ਇਸ ਕੋਲੋਂ ਮੈਂ ਕਹਾਂਗੀ ਕਾਂਗਰਸ ਸਰਕਾਰ ਐਸੀ ਸਰਕਾਰ ਸੀ ਜੋ ਕਿ ਚਲੋ ਫ੍ਰੀडम ਦਾ ਵਾਅਦਾ ਚਾਹੇ ਨਹੀਂ ਕੀਤਾ ਸੀ ਪਰ ਉਹਨਾਂ ਨੇ ਇਸ ਤਰ੍ਹਾਂ ਵੀ ਨਹੀਂ ਖਰਾਬ ਕੀਤਾ ਜਿਨ੍ਹਾਂ ਨੇ ਇਹ ਖਰਾਬ ਕੀਤਾ ਜੂੰਟ ਘਟ ਸੀ ਪਰ ਬੱਤੀ 24 ਘੰਟੇ ਆਂਦੀ ਸੀ ਇਹਨਾਂ ਨੇ ਕਿਹਾ ਸੀ ਬਲਬ ਆਉਂ ਜਿਹੜਾ ਚਮਕਦਾ ਨਾ ਚਪਕ ਮੈਂ ਅੱਜ ਹੀ ਭਗਵੰਤ ਮਾਨ ਦੀ ਫਿਰ ਉਹ ਬਾਈਟ ਵੇਖਦੀ ਪਈ ਸੀ ਕਹਿ ਰਹੇ ਸੀ ਕਿ ਬਲਬ ਆਉ ਚਮਕਣਾ ਜਿਹੜਾ ਕਹਿੰਦੇ ਨੇ ਉਹ ਵੀ ਨਹੀਂ ਚੱਪੂਗਾ ਉਹ ਉਸਮਾਨ ਸਾਹਿਬ ਤੁਸੀਂ ਸੱਚ ਕਿਹਾ ਸੀ ਆਉ ਮੇਰੇ ਚੱਪਕੇਗਾ ਕਿਉਂ ਪੱਤੀ ਆਏਗੀ ਨਹੀਂ ਤਾਂ ਚੱਪੂਗਾ ਕਿੱਥੋਂ ਉਹ ਅੱਖਾਂ ਮਾਰੂਗਾ ਕਿੱਥੋਂ ਤੁਸੀਂ ਆਪਣੇ ਬਿਆਨ ਤੇ ਅਟਲ ਰਹੇ ਹੋ ਪਰ ਤੁਸੀਂ ਦੁਨੀਆ ਨਾਲ ਖਰਾਬ ਕੀਤਾ ਹੈ ਦੁਨੀਆ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ ਕਿ ਇਮਾਨਦਾਰ ਸਰਕਾਰ ਪਰ ਤੁਹਾਡੇ ਤੋਂ ਨਕਮੀ ਸਰਕਾਰ ਨਾ ਕਦੀ ਕੋਈ ਹੋ ਸਕਦੀ ਨਾ ਕਦੀ ਹੋਵੇ ਕਿ ਨਾ ਆਉਣ ਵਾਲੇ ਯੁੱਗ ਵਿੱਚ ਕਦੀ ਆਏਗੀ ਉਹ ਸਰਕਾਰ ਜਿਹੜੀ ਪੰਜਾਬ ਨੂੰ ਧੋਖਾ ਕੀਤਾ ਲੱਗ ਰਿਹਾ ਕਿੰਨੀ ਕੱਟ ਪਾਜੀ ਕੱਟ ਪੁੱਛੋ ਹੀ ਨਾ ਬੱਤੀ ਆ ਹੀ ਨਹੀਂ ਰਹੀ ਕੱਟ ਤਾਂ ਹੁੰਦਾ ਨਹੀਂ ਕਿ ਕੋਈ 4 ਘੰਟੇ ਦਾ 5 ਘੰਟੇ ਦਾ ਕੱਟ ਕੱਟ ਹੁੰਦਾ ਹੀ ਨਹੀਂ ਹੈ ਕੱਟ ਕਿਹਨੂੰ ਕਹਿੰਦੇ ਨੇ ਕਹਿੰਦੇ 5 ਘੰਟੇ ਦਾ ਕੱਟ ਲੱਗਾ ਜੀ ਚਲੋ ਝੋਨਾ ਲੱਗ ਰਿਹਾ ਜੀ ਇਹ ਉਹ ਅੱਪਾ ਇਹ ਤਾਂ ਕੱਟ ਲੱਗਦਾ ਹੀ ਨਹੀਂ ਪਿਆ ਇਹ ਕਿੰਨੀ ਇਹ ਜਿਹੜਾ ਹਫਤਾ ਹੋ ਗਿਆ ਇਸ ਮੁਸ਼ਕਲ ਜਾਂ ਆ ਰਹੀ ਪਾਣੀ ਦੀ ਵੀ ਸਮੱਸਿਆ ਆ ਰਹੀ ਹੈ ਪਾਣੀ ਦੇਖੋ ਜੀ ਪਾਣੀ ਵੀ ਦੇਖੋ ਤੁਹਾਨੂੰ ਪਤਾ ਇੱਕ ਬੱਤੀ ਤੇ ਇੱਕ ਪਾਣੀ ਗਰਮੀ ਵਿੱਚ ਇਹ ਦੋ ਚੀਜ਼ਾਂ ਤੋ ਲੋਚੀ ਜਾਣੀ ਆ ਰਹੀ ਆ। ਤਾਂ ਲਾਦੇ ਨਹੀਂ ਮਾਨ ਸਰਕਾਰ ਆਪਣੇ ਬਾਬੇ ਦਾ ਕੀਤਾ। ਬਿਲਕੁਲ ਬਿਲਕੁਲ ਨਹੀਂ ਖਰੀ ਉਤੀ ਆਪਮਾਨ ਸਰਕਾਰ। ਬਿਲਕੁਲ ਵੀ ਮਾਨ ਮਾਨ ਪੰਜਾਬ ਦਾ ਮਾਲ ਖਾਸ ਨੇ। ਨਾ ਨੇ ਆਪਣੀ ਜਾਤ ਦਾ ਮਾਨ ਰੱਖਿਆ, ਨਾ ਨੇ ਆਪਣੀ ਪੰਜਾਬ ਦਾ ਮਾਨ ਰੱਖਿਆ। ਇਹ ਮਾਨ ਨਾ ਦੇ ਕਿ ਤੱਪਾ ਹੈ। ਪਰ ਉਹਨਾਂ ਨੇ ਕਿਹਾ ਕਿ 3 ਸਾਲ ਹੀ ਸਾਨੂੰ ਹੋਏ ਹੈ ਜੇ ਸਰਕਾਰ ਇਹ ਨਹੀਂ ਟਾਈਮ ਅੱਗੇ। ਭਾਜੀ ਮੇਰੀ ਇੱਕ ਗੱਲ ਸੁਣੋ। ਘਰ ਵਿੱਚ ਆਪਾਂ ਮਿਸਤਰੀ ਲਾਣੇ ਆ। ਉਹ ਮਾਰੀ ਮੋਟੀ ਬੁਨਿਆਦ ਪਾਰੀ ਮੋਟੀ ਤਾਂ ਸ਼ੁਰੂਆਤ ਕਰਦਾ ਨਾ ਦਿਖਦਾ ਵਾ ਯਾਰ ਕੰਮ ਸ਼ੁਰੂ ਹੋ ਗਿਆ ਆ। ਪਤਾ ਲੱਗਦਾ ਇਹ ਮਾਰੇ ਮਿਸਤਰੀ ਠੇਕੇਦਾਰ ਨੇ ਕੰਮ ਸ਼ੁਰੂ ਕਰ ਦਿੱਤਾ ਮੈਨੂੰ ਇਹਨਾਂ ਦਾ ਹੀ ਕੰਮ ਦਿਖਾ ਦਿਓ ਤਿੰਨ ਸਾਲਾਂ ਵਿੱਚ ਕਿਹੜਾ ਕੰਮ ਸ਼ੁਰੂ ਕਰ ਦਿੱਤਾ ਜਿਹੜਾ ਸਾਨੂੰ ਵਿਖਦਾ ਪਿਆ ਹੋਵੇ ਆ ਵੀ ਕੰਮ ਸ਼ੁਰੂ ਹੋ ਰਿਹਾ ਚੱਲ ਰਿਹਾ ਕੰਮ ਚੱਲਦਾ ਪਿਆ ਹੋ ਤਿੰਨ ਸਾਲਾਂ ਚ ਕੁਝ ਕੰਮ ਨਹੀਂ ਕਰ ਸਕੇ ਤੇ ਦੋ ਸਾਲਾਂ ਚ ਇਹਨਾਂ ਨੇ ਕੀ ਕਰਨਾ ਮਾੜਾ ਸ਼ੇਰ ਕਰਨਾ ਆ ਤਿੰਨ ਸਾਲਾਂ ਚ ਇੱਕ ਕੰਮ ਜ਼ਰੂਰ ਇਹਨਾਂ ਨੇ ਚੱਜਦਾ ਕੀਤਾ ਜਿਹੜਾ ਵਿਆਹ ਕਰਾਇਆ ਇਹਨਾਂ ਨੇ ਆਪਾਂ ਵਿਆਹ ਕਰਾ ਕੇ ਇੱਕ ਕੰਮ ਚੱਜਦਾ ਕੀਤਾ ਇਹਨਾਂ ਨੇ ਕਿੰਨੇ ਆਪਣਾ ਪਤਾ ਨਹੀਂ ਮੈਂ ਆਪਣੀ ਘਰ ਗ੍ਰਿਸ਼ਤੀ ਸੰਭਲਣੀ ਹੈ ਆਪਣੇ ਸੰਸਕਾਰ ਕਾਇਮ ਰੱਖਣੇ ਨੇ ਉਹਨੇ ਪੰਜਾਬ ਨੂੰ ਸੰਸਕਾਰ ਕੀ ਦੇਣੇ ਉਹਨੂੰ ਆਪਣੀ ਵਿਆਹ ਦੀ ਅੱਗ ਲੱਗੀ ਆਪਣਾ ਵਿਆਹ ਕੀਤਾ ਲੈਰ ਕੀਤਾ ਕੀ ਹੈ ਇੱਕ ਪਾਸੇ ਆਮ ਸਰਕਾਰ ਕਹਿੰਦੀ ਵੀ ਆਪਣੀ ਆਮ ਬੰਦੇ ਦੀ ਸਰਕਾਰ ਹੋਏਗੀ ਆਪਣੇ ਆਪ ਰੋਲ ਦੇ ਆਪਣੇ ਘਰ ਦਾ ਕਿ ਹੱਲ ਰੋਲ ਬੰਦਾ ਉਹ ਮੈਂ ਮੇਰੀ ਇੱਕ ਗੱਲ ਸੁਣੋ ਆਮ ਪਬਲਿਕ ਦੀ ਆਪ ਸਰਕਾਰ ਹੋਏਗੀ ਮੈਂ ਖੁਦੇ ਕਾਮਾਦੀ ਪਾਰਟੀ ਦੀ ਵਰਕਰ ਹੈਗੀ ਸੀ ਉਹਨਾਂ ਮੈਨੂੰ ਮੇਰੇ ਤੋਂ ਬਾਅਦ ਸ਼ਾਇਦ ਕੋਈ ਨਹੀਂ ਇਹਨਾਂ ਨੂੰ ਜਾਣ ਜੇ ਇਹਨਾਂ ਨੇ ਆਪਣੇ ਵਰਕਰਾਂ ਦੀ ਵੈਲਿਊ ਰੱਖੀ ਹੋਵੇ ਇਹਨਾਂ ਦੇ ਆਪਣੇ ਹੀ ਵਰਕਰ ਇਧਰ-ਉਧਰ ਕਿਉਂ ਡੋਲਦੇ ਹੋਣ ਇਹਨਾਂ ਨੂੰ ਆਪਣੇ ਵਰਕਰਾਂ ਦੀ ਕੋਈ ਵੈਲਿਊ ਨਹੀਂ ਕਦੇ ਤਾਂ ਦਿੱਲੀੋਂ ਚੱਕ ਚੱਕ ਕੇ ਵਰਕਰ ਇੱਥੇ ਲਿਆ ਹਾਲਾ ਕਿ ਉਹਦੇ ਦੇਣ ਕੀ ਗੱਲ ਪੰਜਾਬੀਆਂ ਨੇ ਤੁਹਾਨੂੰ ਜਤਾਇਆ ਪੰਜਾਬੀ ਵਰਕਰ ਇੱਡੇ ਮਿਹਨਤੀ ਨੇ ਉਹਨਾਂ ਚੋਂ ਤੁਹਾਨੂੰ ਕੋਈ ਵਰਕਰ ਨਹੀਂ ਲੱਭ ਰਿਹਾ ਜਿਨ੍ਹਾਂ ਨੂੰ ਉਹਦੇ ਦਿੱਤੇ ਜਾਣ ਦਿੱਲੀ ਤੋਂ ਲਿਆ ਹਾਲਾ ਕਿ ਤੁਸੀਂ ਉਹਦੇ ਦੇਣਦੇ ਹੋ ਫਿਰ ਤੁਸੀਂ ਪੰਜਾਬ ਨੂੰ ਇਹਨਾਂ ਨੇ ਨਾ ਗੁਲਾਮ ਬਣਾ ਛੱਡਿਆ ਕੇਰਜੀਵਾਲ ਦਾ ਮਾਨ ਸਰਕਾਰ ਗੁਲਾਮ ਹੈਗਾ ਤੇ ਪੰਜਾਬ ਦਾ ਗੁਲਾਮ ਇਹਨੇ ਆਪਣਾ ਬਣਾਤਾ ਮਾਨ ਸਾਹਿਬ ਇਸ ਕਰਕੇ ਨਾ ਅਸੀਂ ਗੁਲਾਮ ਬਣਾਂਗੇ ਨਾ ਬਣਨ ਦਵਾਂਗੇ ਪੰਜਾਬ ਆਜ਼ਾਦ ਹੈ ਆਜ਼ਾਦ ਹੀ ਰਹੇਗਾ ਹਾਂਜੀ ਸਾਡਾ ਇਹ ਸਟੈਪ ਹੈਗਾ ਵਾ ਆਉਣ ਵਾਲੇ 2 ਸਾਲਾਂ ਚ ਇਹਨਾਂ ਦੇ ਕਰਾਰਾ ਜਵਾਬ ਦਵਾਂਗੇ ਜਿਹੜਾ ਸਾਡੇ ਇਹਨਾਂ ਨੇ ਜਜ਼ਬਾਤਾ ਨਾਲ ਖੇਡਿਆ ਵਾ ਉਸ ਦਾ ਇਹਨਾਂ ਨੂੰ 2 ਸਾਲਾਂ ਚ ਅਸੀਂ ਕਰਾਰਾ ਜਵਾਬ ਪਾਉਂਗੇ ਆਚਾਰ ਕਿਹੜਾ ਭ੍ਰਿਸ਼ਟਾਚਾਰ ਖਤਮ ਕੀਤਾ ਜੀ ਮੈਨੂੰ ਦੱਸ ਦਿਓ ਇੱਕ ਭ੍ਰਿਸ਼ਟਾਚਾਰ ਖਤਮ ਕੀਤਾ ਹੋਵੇ ਮੇਰੇ ਖਿਆਲ ਚ ਪਿੱਛੇ ਕੋਈ ਕਮ ਲੇਡੀਜ਼ ਪੁਲਿਸ ਵਾਲੀ ਸਮੈਕ ਚਿੱਤੇ ਦੇ ਫੜੀ ਗਈ ਸੀ ਨਾ ਉਹਦਾ ਵਾਲ ਵਿੰਗਣ ਨਹੀਂ ਹੋਇਆ ਛੱਡ ਮਹੀਨੇ ਵਿੱਚ ਉਹਦੀ ਜਮਾਨਤ ਹੋ ਗਈ ਸੀ ਮਾਰੇ ਬੰਦੇ ਨੇ ਚਿੱਟਾ ਕਰ ਬਾਕੀ ਭ੍ਰਸ਼ਟਾਚਾਰ ਕੋਈ ਨਹੀਂ ਜੇ ਖਤਮ ਹੋਇਆ ਆਏ ਦਿਨ ਵੇਖੋ ਕਿੰਨੇ ਕਿੰਨੇ ਸਾਡੇ ਕਲਾਕਾਰ ਕਿੰਨੇ ਨੌਜਵਾਨ ਆਏ ਦਿਨ ਗੋਲੀਆਂ ਦਾ ਸ਼ਿਕਾਰ ਹੋ ਰਹੇ ਨੇ ਕਿੱਥੇ ਭ੍ਰਸ਼ਟਾਚਾਰ ਖਤਮ ਹੋ ਰਿਹਾ ਕੋਈ ਭ੍ਰਸ਼ਟਾਚਾਰ ਖਤਮ ਨਹੀਂ ਹੋ ਰਿਹਾ ਕ੍ਰਾਈਮ ਬਹੁਤ ਜ਼ਿਆਦਾ ਅੱਜ ਦੀ ਡੇਟ ਵਿੱਚ ਦੇਖਿਆ ਜਾਵੇ ਨਾ ਕੋਈ ਸੇਫ ਨਹੀਂ ਜੀ ਕੋਈ ਘਰ ਨਹੀਂ ਮੰਗੇ ਰੱਖ ਦਿਆਂ ਇੱਕ ਸਾਨੂੰ 24 ਘੰਟੇ ਬੱਤੀ ਦਿੱਤੀ ਜਾਵੇ ਚਾਹੇ ਕੋਈ ਫ੍ਰੀ ਦਾ ਕੰਮ ਸਾਡਾ ਬੰਦ ਕੀਤਾ ਜਾਵੇ ਸਾਨੂੰ 24 ਘੰਟੇ ਬੱਤੀ ਚਾਹੀਦੀ ਹੈ ਮੰਦਾ ਸਨਮਾਨ ਹੈ ਜੋ ਪੰਜਾਬ ਦਾ ਮਿਲਣਾ ਚਾਹੀਦਾ